ਇੱਕ ਭੰਡ ਨੂੰ ਬਣਾਤਾ ਸੀ ਮੁੱਖ ਮੰਤਰੀ ਜਿਹਨੂੰ ਕੰਮ ਤਾਂ ਕੁਝ ਆਉਂਦਾ ਨਹੀਂ ਕੱਲੇ ਗੱਲਾਂ ਆਂਦੀਆਂ ਨੇ ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆ ਦੀ ਮੀਟਿੰਗ ਬੁਲਾ ਬਾਦਲ ਸਾਹਿਬ ਹਰ ਮਹੀਨੇ ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ ਅਖਬਾਰ 'ਚ ਕੋਈ ਖਬਰ ਆ ਜਾਏ ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ ਅੱਜ ਤੁਸੀਂ ਦੱਸੋ ਮੁਕਸਾ 'ਚ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ ਪੈਸੇ ਲੁੱਟਣ ਦਾ ਮਾਮਲਾ ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ ਕੱਲੇ ਲੁੱਟਾਂ ਖੋਹਾਂ ਕਤਲ ਫਿਰੋਤੀਆਂ ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ ਇਹ ਕਿਨੂੰ ਫੜਿਆ ਤੇ ਕਿਨੂੰ ਸਜ਼ਾ ਦਿੱਤੀ ਇਹਨੂੰ ਠੱਲਪਾਨ ਵਾਸਤੇ ਕੀ ਹੋ ਰਿਹਾ ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਕਈ ਵੀ ਲੋਕਾਂ ਦੀ ਅੱਜ ਲੋਕਾਂ ਵਿੱਚ ਹਾਹਾਕਾਰ ਮੱਚਿਆ ਹੋਇਆ ਹੈ ਪਿੰਡਾਂ 'ਚ ਨਾ ਜਾਂਦੀ ਆ ਸਾਫ ਸੁਥਰਾ ਪਾਣੀ ਨਹੀਂ ਆ ਰਿਹਾ ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ ਪੀਣ ਦਾ ਪਾਣੀ ਤੱਕ ਨਹੀਂ ਹੈਗਾ ਇਹਨਾਂ ਦੇ ਕਾਰਡ ਕੱਢੇ ਹੋਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ ਰਾਸ਼ਨ ਕੱਟਦਾ ਇਹਨਾਂ ਦਾ ਨਰੇਕਾ ਦਾ ਕੰਮ ਬੰਦੇ ਇਹਨਾਂ ਦੇ ਸ਼ਗਨ ਦੇ ਚੈੱਕ ਬੰਦੇ ਇਹਨਾਂ ਦੇ ਵਜੀਫੇ ਬੰਦ ਨੇ ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ ਇੱਥੇ ਤੱਕ ਆਯੂਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ ਇਹਦੀ ਨਲੈਕੀ ਮੁੱਖ ਮੰਤਰੀ ਦੀ ਨਲੈਕੀ ਕਰਕੇ ਫੇਰ ਪੰਜਾਬ ਦੀ ਜਨਤਾ ਕਿੱਥੇ ਜਾਏ ਹੁਣ ਹਾਤਖਰ ਦੇ ਸੁੱਚਾ ਸੁਭਿਗਾਂ ਤੇ ਮੰਤਰੀ ਬਾਦਲ ਸਿੰਘ ਪਾਕਿ ਕਰਨ ਅੱਗੇ ਪੇਸ਼ ਹੋਏ ਆ ਕੀ ਲਾਗੇ ਜੀ ਦੀ ਕਿਸ ਤਰ੍ਹਾਂ ਕਰੋ ਕਾਲ ਤੱਕ ਸਾਬ ਸਿੱਖ ਪੰਥ ਦੇ ਮਹਾਨ ਸਥਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਸੁਖਵੀਰ ਜੀ ਵੀ ਨਮਾਨ ਸਿੱਖ ਵਖੋਂ ਉਹ ਉੱਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ ਕੋਈ ਬਿਆਨਬਾਜ਼ੀ ਨਹੀਂ ਕਰਨੀ اپنی ساری پارٹی بیٹھی ہوئی ہے ਉਹਨਾਂ ਦੇ ਆਦੇਸ਼ਾਂ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਕਹ ਲਾਂਦੇ ਨੇ ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਫਿਰ ਗਿੱਦੜ ਗਿੱਦੜ ਵਾਦੀ ਜਿੰਨੀ ਚੋਨਾ ਲੈ ਕੇ ਪਹਿਲਾਂ 22 ਸਾਲ ਸਰਦਾਰ ਨੇ ਕੁਝ ਨਹੀਂ ਦਿੱਤਾ ਗਿਆ ਹੁਣ ਲਗਾਤਾਰ ਜੇ ਨੀ ਪੱਥਰ ਰੱਖੇ ਜਾ ਰਹੇ ਲੋਕਾਂ ਨੂੰ ਤਾਂ ਮੈਂ ਆਈ ਕਹਿਣਾ ਚਾਹਾਂਗੀ ਨਹੀਂ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ ਜਿਹੜੇ ਦੂਜੇ ਜਿੱਥੇ ਜਿੰਨੀ ਚੋਨਾ ਹੋਈਆਂ ਸੀ ਉੱਥੇ ਕੱਖ ਨਹੀਂ ਹੋਇਆ ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ ਉਹ ਤਾਂ ਅਜ ਤਾਈ ਮਿਲਿਆ ਨਹੀਂ ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ ਚ ਉਹ ਤਾਂ ਕੀਤਾ ਨਹੀਂ ਹੁਣ ਐਗਰੀਕਲਚਰ ਪੋਰਸੀ ਸੋ ਇਹ ਦੇ ਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢਦਾਗਾ ਮੈਂ ਆ ਕਰਦਾਗਾ ਬਈ ਕਰਦਾਗਾ ਕੀਤਾ ਕੀ ਤਿੰਨ ਸਾਲ ਹੋਨ ਨੂੰ ਇਹ ਕੀਤਾ ਕੀ ਇਹ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ ਕਿਹੜਾ ਹਸਪਤਾਲ ਬਣਾਇਆ ਕਿਹੜਾ ਸਕੂਲ ਬਣਾਇਆ ਪਿੰਡ ਨੂੰ ਕਿਹੜੀ ਗ੍ਰਾਂਟ ਆਈ ਕਿਹੜੀ ਸਹੂਲਤ ਗਰੀਬ ਨੂੰ ਕਿਸਾਨ ਨੂੰ ਦਿੱਤੇ ਕੋਈ ਦੱਸਦਾ ਸਹੀ ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਜਨਨ ਸਭਾ ਚ ਜਿਹੜਾ ਕਹਿੰਦਾ ਕਿ ਇਹਨਾਂ ਦੀ 100 ਰੁਪਏ ਕਮਾਈ ਆ ਤਾਂ 150 ਰੁਪਏ ਇਹਨਾਂ ਦਾ ਖਰਚਾ ਹੈ ਆ ਨਾ ਤਨਖਾਹਾਂ ਦੇ ਰਹੇ ਨਾ ਵਿਕਾਸ ਨੇ ਕਮਾ ਵਾਸਤੇ ਤਾਂ ਦੁਆਨੀ ਨਹੀਂ ਹੈ ਜੀ 45000 ਨੌਕਰੀਆਂ ਬਈ ਦੱਸੇ ਤਾਂ ਤੇ 45000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਨਹੀਂ ਸਾਨੂੰ ਨੌਕਰੀ ਲੱਗੀ ਹੈ ਕੱਲੇ ਗੱਲਾਂ ਮਾਰੀ ਜਾਂਦਾ ਹੈ ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ ਕੰਮ ਕਰਨ ਜੋਗਾ ਤਾਂ ਨਹੀਂ